ਇੱਕ ਅੱਜ ਤੁਹਾਨੂੰ ਥਾਂ ਦਿੱਤਾ ਗਿਆ, ਕਿਵੇਂ ਲੱਗਿਆ ਇਹ?
ਬਹੁਤ ਵਧੀਆ ਲੱਗਿਆ, ਧੰਨਵਾਦ ਇਹਨਾਂ ਦੇ ਬੱਚਿਆਂ ਦਾ ਭਲਾ ਹੋਵੇ ਜਿਨ੍ਹਾਂ ਨੇ ਸਾਡੀ ਮਦਦ ਕਰੀ। ਕਿਸੇ ਨੇ ਦੇਖ ਲਾ ਵੋਟਾਂ ਲੈਣ ਆਉਂਦੇ ਸੀ, ਕਿਸੇ ਨੇ ਨਹੀਂ ਸਾਡੀ ਮਦਦ ਕਰੀ। ਅਸੀਂ ਰੋਂਦੇ ਫਿਰਦੇ ਸੀ, ਸਾਡੇ ਨਿੱਕੇ ਨਿੱਕੇ ਬੱਚੇ ਭੁੱਖੇ ਮਰਦੇ ਪਏ ਆ, ਉਹਦੇ ਦੇ ਕੰਮ ਤੇ ਨਹੀਂ ਗਏ ਅਸੀਂ।
ਕਿ ਜਿਹੜਾ ਇਹ ਸਾਨੂੰ ਥਾਂ ਦਿੱਤਾ, ਭਾਵੇਂ ਇਹਦੇ ਬਦਲੇ ਸਾਨੂੰ ਕੋਈ ਹੋਰ ਥਾਂ ਦੇ ਦਿਓ ਕਿ ਸਾਨੂੰ ਬਾਰ-ਬਾਰ ਨਾ ਉਠਾਇਆ ਜਾਵੇ। ਜਾਣੀ ਕਿ ਕਲੀ ਪਾਰੀ ਜਾ ਰਹੀ ਹੈ, ਅੱਜ ਤੁਹਾਨੂੰ ਥਾਂ ਦੇਤਾ, ਕਿਵੇਂ ਲੱਗਦਾ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਕਿਉਂਕਿ ਅੱਜ ਕੱਲ੍ਹ ਤਕੜਿਆਂ ਦੇ ਨਾਲ ਹੀ ਆ, ਗਰੀਬਾਂ ਨਾਲ ਕੋਈ ਨਹੀਂ। ਇਹਨਾਂ ਨੂੰ ਇੱਕ ਝੁੱਗੀ ਜਿੰਨਾ ਥਾਂ ਦਿੱਤਾ ਜਾ ਰਿਹਾ 5-4 ਦਾ, 5 ਕਰਮ 1, 4 1, 2 ਕਰਮ ਦੀ ਗਲੀ ਛੱਡ ਕੇ।
ਜੀ ਥਾਂ ਮਿਲ ਗਿਆ, ਬਹੁਤ ਚੰਗਾ ਹੈਗਾ। ਧੰਨਵਾਦ ਹੈ ਇਹਨਾਂ ਨੂੰ, ਜ਼ਿਮੀਂਦਾਰਾਂ ਨੂੰ, ਜੇ ਕਿਸਾਨ ਯੂਨੀਅਨ ਨਾਲ।
ਆਪ ਦੀ ਸਰਕਾਰ ਵੀ ਆਈ ਹੈ, ਲੋਕਾਂ ਨੂੰ ਇੰਨਾ ਜਿਹੜਾ ਸੀਗਾ ਨਾ ਚਾਅ ਸੀਗਾ, ਜਿਹੜੀਆਂ ਪਹਿਲਾਂ 75 ਸਾਲਾਂ ਦੀਆਂ ਸਰਕਾਰਾਂ ਸੀ, ਇਹਨਾਂ ਨੇ ਉਹਨਾਂ ਨੂੰ ਵੀ ਚੰਗਾ ਕੁਹਾਤਾ।
ਸਾਡੀ ਜੀ ਅਸੀਂ ਲੜੇ ਇਹਨਾਂ ਦੇ ਨਾਲ ਤਾਂ ਹੈ ਵੀ ਜੇ ਇਹਨਾਂ ਕੋਲੇ ਕੁਝ ਹੈ ਨਹੀਂ ਸੀ ਵਿਚਾਰਿਆਂ ਕੋਲ, ਜੇ ਆਪ ਪੱਕੇ ਮਕਾਨ ਬਣਾਉਣ ਵਾਲੇ ਹੁੰਦੇ ਤੇ ਜਗ੍ਹਾ ਵੀ ਲੈ ਸਕਦੇ ਸੀ।
ਬਹੁਤ ਅੱਛੇ ਹੈ, ਸਾਨੂੰ ਜਿਨ੍ਹਾਂ ਨੇ ਸਾਥ ਦਿੱਤਾ, ਇਹਨਾਂ ਦਾ ਧੰਨਵਾਦ ਬਹੁਤ ਬਹੁਤ। ਪੰਜ ਪੰਜ ਪੀੜ੍ਹੀਆਂ ਬਦਲ ਗਈਆਂ ਇੱਥੇ, ਦਾਦਾ ਪਿਓ ਇੱਥੇ ਹੀ ਮਰ ਗਿਆ ਜੈਤੋ ਦੇ ਵਿੱਚ। ਅਸੀਂ ਬਹੁਤ ਪੁਰਾਣੇ ਰਹਿੰਦੇ ਹਾਂ, ਸਾਨੂੰ 50 ਸਾਲ ਤਾਂ ਇੱਥੇ ਬੈਠਿਆਂ ਨੂੰ ਹੋ ਗਏ।
ਕਿ ਜਿਹੜਾ ਅੱਜ ਤੱਕ ਸਾਡੇ ਨਾਲ ਹੁੰਦਾ ਆਵੇ, ਅੱਗੇ ਇਹ ਗੱਲ ਨਹੀਂ ਹੋਣੀ ਚਾਹੀਦੀ ਸਾਡੇ ਵਾਸਤੇ। ਪਾਣੀ, ਬਿਜਲੀ, ਲਾਈਟ ਸਾਨੂੰ ਮਿਲਣੀ ਚਾਹੀਦੀ ਹੈ।
ਅਸੀਂ ਤਾਂ ਇਹ ਸਮਝਦੇ ਹਾਂ ਕਿ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਤਮਗਜੇ ਮਾਰਦੀਆਂ ਇੱਥੋਂ ਦੀਆਂ ਸਰਕਾਰਾਂ ਵੀ ਇੱਥੇ ਹੁਣ ਅਸੀਂ ਬਰਾਬਰਤਾ ਲਿਆਤੀ ਹੈ, ਲੋਕ ਆਜ਼ਾਦ ਹੈ। ਜਾਣੀ ਕੁੱਲੀ ਗੁੱਲੀ ਤੇ ਜੁੱਲੀ ਤਿੰਨੋਂ ਲੋੜਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹ ਪੂਰੀਆਂ ਕਰਨੀਆਂ। ਲੁਧਿਆਣੇ ਵਰਗੇ ਸ਼ਹਿਰਾਂ 'ਚ ਸਰਵੇ ਕਰ ਲਓ, ਜਾਣੀ ਜਿੰਨੀਆਂ ਕੋਠੀਆਂ ਸਰਮਾਏਦਾਰਾਂ ਦੀਆਂ ਬਣੀਆਂ ਹੋਈਆਂ, ਜਾਣੀ ਉਹਨਾਂ ਦੀਆਂ ਕੋਠੀਆਂ ਪੂਰੀਆਂ ਦੀਆਂ ਪੂਰੀਆਂ ਸਰਕਾਰੀ ਜਗ੍ਹਾ ਤੇ ਬਣੀਆਂ ਹੋਈਆਂ, ਪਰ ਜੇ ਕਿਸੇ ਮਜ਼ਦੂਰ ਦਾ ਜਾਣੀ ਘਰ ਸਰਕਾਰੀ ਜਗ੍ਹਾ ਤੇ ਆ, ਤਾਂ ਉਹਨੂੰ ਬੁਲਡੋਜ਼ਰ ਲੈ ਕੇ ਢਾਹ ਦਿੱਤਾ ਜਾਂਦਾ ਹੈ।
ਅਸੀਂ ਤਾਂ ਉਹਨਾਂ ਨੂੰ ਆਖਾਂਗੇ ਰੱਬ ਨੇ ਸਾਡੇ ਲਈ ਮਸੀਹ ਭੇਜੇ ਸੀ ਜਿਹੜੀ ਸਾਡੀ ਮਦਦ ਕਰੇ ਗਰੀਬਾਂ ਦੀ। ਇੱਥੋਂ ਦਾ ਮੰਡੀ ਦਾ ਬੰਦਾ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਝੁੱਕੇ ਫਿਰਦੇ ਭੁੱਖੇ ਤਿਹਾਏ ਫਿਰਦੇ।
ਸਾਨੂੰ ਤਾਂ ਚੰਗਾ ਲੱਗੀ ਜਾਂਦਾ, ਸਾਡੀ ਮਦਦ ਪਿੰਡ ਵਾਲਿਆਂ ਨੇ ਕੀਤੀ, ਸ਼ਹਿਰ ਦਿਆਂ ਨੇ ਕੋਈ ਨਹੀਂ ਕੀਤੀ। ਸਾਨੂੰ ਤਾਂ ਬਾਹਰ ਕੱਢ ਕੱਢ ਕੇ ਸਿੱਟੀ ਜਾਂਦੇ ਸੀ ਕੁੱਤੇ ਬਿੱਲਿਆਂ ਵਾਂਗੂ। ਹੁਣ ਸਾਡੇ ਲਈ ਤਾਂ ਰੱਬ ਹੈ ਕਿਸਾਨ।
ਤੁਸੀਂ ਜੁੜੇ ਹੋ SACH DI PADTAL ਦੇ ਨਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਜੈਤੋ ਦੇ ਪਿਛਲੇ ਦਿਨਾਂ ਤੋਂ ਜਿਹੜਾ ਵਿਵਾਦ ਛਿੜਿਆ ਹੋਇਆ ਸੀ ਝੁੱਗੀਆਂ ਝੌਂਪੜੀਆਂ ਨੂੰ ਲੈ ਕੇ, ਪ੍ਰਸ਼ਾਸਨ ਵੱਲੋਂ ਜਾਣੀ ਕਿ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਸੀ ਸਰਕਾਰੀ ਜਗ੍ਹਾ ਦੇ ਵਿੱਚ, ਉੱਥੇ ਜਾਣੀ ਕਿ ਇੱਕ ਕੰਪਲੈਕਸ ਬਣਨਾ, ਜਾਣੀ ਕਿ ਕੋਰਟ ਕੰਪਲੈਕਸ ਬਣਨਾ, ਉਸ ਜਾਣੀ ਕਿ ਝੁੱਗੀਆਂ ਵਾਲਿਆਂ ਨੂੰ ਜਾਣੀ ਕਿ ਨੋਟਿਸ ਲਾਇਆ ਗਿਆ ਸੀ। ਉਹਨਾਂ ਨੂੰ ਜਾਣੀ ਕਿ ਕਿਹਾ ਗਿਆ ਸੀ ਕਿ ਜਿਹੜੀ ਇਹ ਜਗ੍ਹਾ ਸਰਕਾਰ ਦੀ ਹੈ, ਇਸ ਨੂੰ ਖਾਲੀ ਕਰ ਦਿੱਤਾ ਜਾਵੇ। ਉਹਨਾਂ ਨੂੰ ਕੁਝ ਦਿਨਾਂ ਦਾ ਅਲਟੀਮੇਟ ਵੀ ਦਿੱਤਾ ਗਿਆ ਸੀ। ਉਗਰਾਹਾਂ ਜਥੇਬੰਦੀ ਨੇ ਜਾਣੀ ਕਿ ਉਹਨਾਂ ਦੇ ਨਾਲ ਖੜੇ ਕਿ ਜਿਹੜਾ ਇਹ ਥਾਂ ਝੁੱਗੀਆਂ ਝੌਂਪੜੀਆਂ ਵਾਲਿਆਂ ਨੂੰ ਕਿਸੇ ਜਗ੍ਹਾ ਹੋਰ ਦਿੱਤੀ ਜਾਵੇ ਇਹਦੇ ਬਦਲੇ, ਇਹ ਤਾਂ ਉੱਠਣਗੇ, ਨਹੀਂ ਅਸੀਂ ਇਹਨਾਂ ਨੂੰ ਉੱਠਣ ਨਹੀਂ ਦੇਵਾਂਗੇ। ਉਗਰਾਹਾਂ ਜਥੇਬੰਦੀ ਉਹਨਾਂ ਦੇ ਨਾਲ ਖੜੀ ਸੀ।
ਅੱਜ ਉਗਰਾਹਾਂ ਜਥੇਬੰਦੀ ਦੀ ਹੀ ਮਿਹਨਤ ਸਦਕਾ ਉਹਨਾਂ ਨੂੰ ਇੱਕ ਪ੍ਰਸ਼ਾਸਨ ਵੱਲੋਂ ਜਾਣੀ ਕਿ ਇੱਕ ਥੋੜਾ ਜਿਹਾ ਏਰੀਆ ਪਿਆ, ਕਿੱਲਾ ਕੁ ਥਾਂ ਦਾ ਅਲਾਟਮੈਂਟ ਕਰ ਦਿੱਤੀ ਗਈ ਹੈ ਕਿ ਜਿਹੜੇ ਇਹ ਗਰੀਬ ਹੈ, ਇਹ ਇੱਧਰੋਂ ਜਗ੍ਹਾ ਖਾਲੀ ਕਰਕੇ ਤੇ ਦੂਸਰੀ ਜਗ੍ਹਾ 'ਚ ਜਾਣੀ ਕਿ ਆਪਦੀ ਸ਼ਿਫਟ ਕਰ ਲੈਣ। ਮੈਂ ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਇੱਧਰ ਦਿਖਾ ਦੇ, ਤਸਵੀਰਾਂ ਦਿਖਾ ਦੇ ਜਿਹੜੀਆਂ ਉਗਰਾਹਾਂ ਜਥੇਬੰਦੀ ਖੜੀ ਆ, ਆਈ ਹੈ। ਉਗਰਾਹਾਂ ਜਥੇਬੰਦੀ ਦੇ ਜਿਹੜੇ ਜਾਣੀ ਕਿ ਸੂਬਾ ਪ੍ਰਧਾਨ ਹੈ, ਉਹ ਇੱਥੇ ਆਏ ਖੜੇ ਨੇ, ਜਾਣੀ ਕਿ ਹੋਰ ਵੀ ਜਥੇਬੰਦੀ ਦੇ ਆਗੂ ਆਏ ਖੜੇ ਨੇ। ਉਹਨਾਂ ਵੱਲੋਂ ਜਾਣੀ ਕਿ ਇਹਨਾਂ ਨੂੰ ਨਿਸ਼ਾਨੀਆਂ ਲਾ ਕੇ ਜਿਹੜਾ ਥਾਂ ਵੰਡਿਆ ਤੇ ਦਿੱਤਾ ਗਿਆ। ਕਿੰਨਾ ਕਿੰਨਾ ਥਾਂ ਦਿੱਤਾ ਗਿਆ? ਜਾਣੀ ਕਿ ਇਹਨਾਂ ਨੂੰ ਜਿਹੜਾ ਇੱਕ 20 ਬਾਈ 25 ਦਾ ਥਾਂ ਜਿਹੜਾ ਜਾਣੀ ਕਿ ਇਹ ਮਰਲਿਆਂ ਦੇ ਹਿਸਾਬ ਨਾਲ ਲਾ ਲਓ ਜਾਂ ਗਜ਼ਾਂ ਦੇ ਹਿਸਾਬ ਨਾਲ ਲਾ ਲਓ, 20 ਫੁੱਟ ਚੌੜਾ ਤੇ 25 ਫੁੱਟ ਲੰਮੇ ਦੇ ਜਾਣੀ ਕਿ ਪਲਾਟ ਕੱਟ ਕੇ ਨਿਸ਼ਾਨੀਆਂ ਲਾ ਕੇ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਉਗਰਾਹਾਂ ਜਥੇਬੰਦੀ ਵੀ ਖੜੀ ਹੈ, ਜਿਹੜੇ ਇਹਨਾਂ ਦੇ ਘਰ ਸੀ ਇੱਧਰ ਬਣੇ, ਝੁੱਗੀਆਂ ਬਣੀਆਂ ਹੋਈਆਂ ਸੀ, ਉਹ ਵੀ ਸਾਡੇ ਨਾਲ ਖੜੇ ਨੇ। ਉਹਨਾਂ ਦੀ ਵੀ ਪੂਰੀ ਜਾਣਕਾਰੀ ਲਵਾਂਗੇ, ਪੁੱਛਾਂਗੇ। ਮੈਂ ਕੈਮਰਾਮੈਨ ਨੂੰ ਕਹਿੰਦਾ ਇੱਧਰ ਤਸਵੀਰਾਂ ਵਿਖਾ ਦੇ, ਮੇਲਾ ਲੱਗਿਆ ਹੋਇਆ, ਜਾਣੀ ਕਿ ਇਹਨਾਂ ਦੇ ਜਿਹੜੇ ਇੱਥੇ ਜਗ੍ਹਾ ਇਹਨਾਂ ਨੂੰ ਦਿੱਤੀ ਗਈ ਆ, ਉਹਦੇ ਵਿੱਚ ਜਾਣੀ ਕਿ ਹੁਣ ਇਹਨਾਂ ਨੇ ਆਪਦਾ ਬਸੇਰਾ ਕਰਨਾ, ਕਿਸ ਤਰ੍ਹਾਂ ਦਾ ਕਰਨਾ ਪੁੱਛਾਂਗੇ। ਜਿਹੜੇ ਤੁਹਾਡੇ ਘਰ ਬਣੇ ਹੋਏ ਸੀ, ਪਹਿਲੇ ਪਾਸੇ ਝੁੱਗੀਆਂ ਬਣੀਆਂ ਹੋਈਆਂ ਸੀ ਤੁਹਾਡੀਆਂ, ਪ੍ਰਸ਼ਾਸਨ ਵੱਲੋਂ ਜਾਣੀ ਕਿ ਉਹਨਾਂ ਨੂੰ ਚੱਕਣ ਦਾ ਸਮਾਂ ਦਿੱਤਾ ਸੀ, ਨੋਟਿਸ ਲੱਗ ਗਿਆ ਸੀ, ਜਿਹੜੇ ਕਿ ਇੱਥੇ ਇੱਕ ਕੋਰਟ ਕੰਪਲੈਕਸ ਬਣਨਾ, ਇਸ ਜਗ੍ਹਾ ਨੂੰ ਖਾਲੀ ਕਰ ਦਿੱਤਾ ਜਾਵੇ। ਤੁਹਾਡੇ ਨਾਲ ਉਗਰਾਹਾਂ ਜਥੇਬੰਦੀ ਆਈ, ਉਗਰਾਹਾਂ ਜਥੇਬੰਦੀ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ। ਅੱਜ ਤੁਹਾਨੂੰ ਜਾਣੀ ਕਿ ਇਹ ਥਾਂ ਇੱਕ ਅੱਜ ਤੁਹਾਨੂੰ ਥਾਂ ਦਿੱਤਾ ਗਿਆ, ਕਿਵੇਂ ਲੱਗਿਆ ਇਹ?
ਹਾਂ, ਬਹੁਤ ਵਧੀਆ ਲੱਗਿਆ। ਧੰਨਵਾਦ, ਇਹਨਾਂ ਦੇ ਬੱਚਿਆਂ ਦਾ ਭਲਾ ਹੋਵੇ ਜਿਨ੍ਹਾਂ ਨੇ ਸਾਡੀ ਮਦਦ ਕਰੀ। ਕਿਸੇ ਨੇ ਦੇਖ ਲਾ ਵੋਟਾਂ ਲੈਣ ਆਉਂਦੇ ਸੀ, ਕਿਸੇ ਨੇ ਨਹੀਂ ਸਾਡੀ ਮਦਦ ਕਰੀ। ਅਸੀਂ ਰੋਂਦੇ ਫਿਰਦੇ ਸੀ, ਸਾਡੇ ਨਿੱਕੇ ਨਿੱਕੇ ਬੱਚੇ ਭੁੱਖੇ ਮਰਦੇ ਪਏ ਆ, ਉਹਦੇ ਦੇ ਕੰਮ ਤੇ ਨਹੀਂ ਗਏ ਅਸੀਂ। ਸਾਨੂੰ ਰੋਟੀ ਵੀ ਨਹੀਂ ਨਸੀਬ ਹੋਈ ਸਾਨੂੰ ਗਰੀਬਾਂ ਨੂੰ। ਤੇ ਇਹ ਵਿਚਾਰੇ ਕਿਸਾਨ ਭਾਈਆਂ ਦਾ ਧੰਨਵਾਦ ਕਰਦੇ ਆ ਜਿਹੜੇ ਵਿਚਾਰੇ ਸਾਡੇ ਨਾਲ ਲੜ ਕੇ ਅੱਜ ਸਾਨੂੰ ਸੰਗਾਂ 'ਚ ਬਿਠਾਤਾ। ਇੱਥੋਂ ਵੀ ਨਾ ਜੀ ਦੁਬਾਰੇ ਉਠਾਇਆ ਜਾਵੇ ਵੀ ਅੱਜ ਤਾਂ ਸਾਨੂੰ ਉਠਾਤਾ, ਬਾਰ-ਬਾਰ ਬਾਰ ਅਸੀਂ ਕਿੱਥੇ ਜਾਵਾਂਗੇ? ਸਾਨੂੰ ਜਲੀਲ ਹੀ ਕਰਦੇ ਪਏ ਆ ਫਿਰ ਗਰੀਬ ਆਦਮੀਆਂ ਨੂੰ। ਜਾਂ ਤਾਂ ਇੱਕ ਵਾਰੀ ਸਾਨੂੰ ਇੱਥੇ ਬਿਠਾਤਾ, ਬਾਰ-ਬਾਰ ਨਾ ਸਾਨੂੰ ਉਠਾਣ। ਭਾਵੇਂ ਅਸੀਂ ਝੁੱਗੀ 'ਚ ਰਹੀਏ, ਭਾਵੇਂ ਅਸੀਂ ਕਮਰੇ 'ਚ ਰਹੀਏ, ਸਾਡੇ ਟਾਈਮ ਪਾਸ ਜਿਹੜੇ ਗਰੀਬਾਂ ਦਾ ਹੋ ਹੀ ਜਾਵੇ ਵੀ ਬਾਰ-ਬਾਰ ਸਾਨੂੰ ਤੰਗ ਨਾ ਕਰਨ।
ਇਹਨਾਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਇਹ ਸਾਨੂੰ ਥਾਂ ਦਿੱਤਾ, ਭਾਵੇਂ ਇਹਦੇ ਬਦਲੇ ਸਾਨੂੰ ਕੋਈ ਹੋਰ ਥਾਂ ਦੇ ਦਿਓ ਕਿ ਸਾਨੂੰ ਬਾਰ-ਬਾਰ ਨਾ ਉਠਾਇਆ ਜਾਵੇ। ਕੱਲ ਨੂੰ ਇਹ ਨਾ ਕਿਹਾ ਜਾਵੇ ਪ੍ਰਸ਼ਾਸਨ ਵੱਲੋਂ ਕਿ ਇੱਥੇ ਕੁਝ ਹੋਰ ਬਣਨਾ, ਇਹਨੂੰ ਖਾਲੀ ਕਰੋ। ਇਹ ਆਪਦੇ ਕੋਈ ਘਰ ਬਸੇਰਾ ਬਣਾਉਣ, ਘਰ ਬਣਾਉਣਗੇ, ਝੁੱਗੀਆਂ ਬਣਾਉਣਗੇ। ਚਲੋ ਇਹ ਤਾਂ ਇਹਨਾਂ ਦਾ ਕੰਮ ਹੈ, ਇਹਨਾਂ ਨੇ ਝੁੱਗੀਆਂ ਬਣਾਉਣਾ ਕਿ ਰਹਿਣਾ, ਜਾਂ ਇਹ ਪਸੰਦ ਘਰਾਂ ਦੇ ਵਿੱਚ ਕਰਦੇ ਆ, ਕਿ ਇਹਨਾਂ ਨੂੰ ਕੱਲ ਨੂੰ ਪੁਲਿਸ ਪ੍ਰਸ਼ਾਸਨ, ਸੌਰੀ, ਜਾਣੀ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜਾਣੀ ਕਿ ਠਾ ਨਾ ਦਿੱਤਾ ਜਾਵੇ। ਇਹ ਕਹਿੰਦੇ ਹੋਰ ਵੀ ਸਾਡੇ ਨਾਲ ਨੇ। ਤੁਸੀਂ ਕੱਲ ਰੌਲਾ ਪਾਉਂਦੇ ਸੀ, ਅੱਜ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ, ਇਹਨਾਂ ਨੇ ਸਾਡੇ ਪਿੱਛੇ ਕਿਸੇ ਨੇ ਸਾਥ ਨਹੀਂ ਦਿੱਤਾ, ਨਹੀਂ ਇੱਥੇ ਦਾ ਐਮਸੀ ਦਿੱਤਾ, ਨਹੀਂ ਇੱਥੇ ਦੇ ਪ੍ਰਧਾਨ ਦਿੱਤਾ।
ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਕਰਮਾ ਮਾਰ ਮਾਰ ਕੇ ਜਾਣੀ ਕਿ ਥਾਂ ਜਿਹੜਾ ਵੰਡਿਆ ਜਾ ਰਿਹਾ, ਜਾਣੀ ਕਿ ਕਲੀ ਪਾਰੀ ਜਾ ਰਹੀ ਹੈ। ਅੱਜ ਤੁਹਾਨੂੰ ਥਾਂ ਦੇਤਾ, ਕਿਵੇਂ ਲੱਗਦਾ ਜੀ?
ਸਾਨੂੰ
ਸਾਨੂੰ ਬਹੁਤ ਵਧੀਆ ਲੱਗਦਾ ਜੀ। ਇਹ ਕਿਸਾਨਾਂ ਜਿਹੜੇ ਆਪਣੇ ਨਾਲ ਹੈ ਜੀ, ਇਹ ਦਿਵਾਈ ਜਾਂਦੇ ਜੀ। ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ। ਆ ਕਦੇ ਸਾਨੂੰ ਵੋਟਾਂ ਜਿਹੜੇ ਲੈਣ ਆਉਂਦੇ, ਉਹਨਾਂ ਨੇ ਨਹੀਂ ਸੋਚਿਆ, ਇਹਨਾਂ ਨੇ ਸੋਚਿਆ ਜੀ। ਇਹ ਸਾਨੂੰ ਉੱਥੋਂ ਤੋਂ ਉਠਾ ਕੇ ਜੀ ਇੱਥੇ ਬਿਠਾਇਆ, ਸਾਨੂੰ ਇੱਥੋਂ ਬਿਠਾਇਆ ਜੇ ਇੱਥੇ ਬਾਅਦ 'ਚ ਉਠਾਇਆ ਨਾ ਜਾਵੇ ਜੀ, ਦਿੱਤਾ ਪੱਕਾ ਥਾਂ ਜਾਵੇ ਜੀ ਸਾਨੂੰ ਜਿਹੜੇ।
ਗੱਲ ਇਹ ਵੀ ਬਣਦੀ ਹੈ ਕਿ ਜਿਹੜੇ ਸਾਡੇ ਪੋਲੀਟੀਕਲ ਲੀਡਰ ਹੁੰਦੇ ਆ, ਜ਼ਿਆਦਾ ਤੌਰ ਤੇ ਉਹਨਾਂ ਦਾ ਜਾਣੀ ਕਿ ਇਹ ਫਰਜ਼ ਬਣਦਾ, ਜਿਹੜੀ ਐਂਟੀ ਪਾਰਟੀ ਹੁੰਦੀ ਆ ਆਪਾਂ ਕਹਿ ਲਈਏ, ਉਹਨਾਂ ਨੇ ਖੜਨਾ ਹੁੰਦਾ ਆ ਕੇ। ਇਹ ਜਿਹੜੇ ਕਿਸਾਨ ਆ, ਇਹਨਾਂ ਨੇ ਕਿਹੜਾ ਕਿਸੇ ਤੋਂ ਵੋਟਾਂ ਲੈਣੀਆਂ, ਜਾਣੀ ਕਿ ਇੱਕ ਹਮਦਰਦੀ ਤੌਰ ਤੇ ਇਹਨਾਂ ਲੋਕਾਂ ਦੇ ਨਾਲ ਖੜੇ ਆ। ਅੱਜ ਤੁਸੀਂ ਇੱਥੇ ਆਏ ਹੋ, ਤੁਹਾਡੀ ਜਾਣੀ ਕਿ ਉਗਰਾਹਾਂ ਜਥੇਬੰਦੀ ਆਈ ਆ, ਤੁਸੀਂ ਕਰਮਾ ਮਾਰ ਕੇ ਥਾਂ ਦੇ ਰਹੇ ਹੋ। ਕਿੰਨਾ ਕਿੰਨਾ ਥਾਂ ਦੇ ਰਹੇ ਹੋ ਤੁਸੀਂ ਅੱਜ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਜਿਹੜਾ ਗਰੀਬਾਂ ਦੀ ਸੁਣੀ ਆ, ਕਿਉਂਕਿ ਅੱਜ ਕੱਲ੍ਹ ਤਕੜਿਆਂ ਦੇ ਨਾਲ ਹੀ ਆ, ਗਰੀਬਾਂ ਨਾਲ ਕੋਈ ਨਹੀਂ। ਇਹਨਾਂ ਨੂੰ ਇੱਕ ਝੁੱਗੀ ਜਿੰਨਾ ਥਾਂ ਦਿੱਤਾ ਜਾ ਰਿਹਾ ਪੰਜ ਚਾਰ ਦਾ, ਪੰਜ ਕਰਮ ਇੱਕ, ਚਾਰ ਇੱਕ, ਦੋ ਕਰਮ ਦੀ ਗਲੀ ਛੱਡ ਕੇ।
ਜਾਣੀ ਕਿ 20 ਬਾਈ 25 ਦਾ ਥਾਂ ਜਿਹੜਾ ਜੀ।
ਹਾਂਜੀ, ਇਹਨਾਂ ਦਿੱਤਾ ਜਾ ਰਿਹਾ, ਪਰ ਇਹ ਸਰਕਾਰਾਂ ਨੇ ਇਹਨਾਂ ਨੂੰ ਉੱਥੋਂ ਕੱਢਣ ਤੇ ਪੂਰਾ ਜ਼ੋਰ ਲਾਇਆ, ਇੱਥੋਂ ਖਦੇੜ ਰਹੀਆਂ ਸੀ, ਪਰ ਕਿਸਾਨ ਜਥੇਬੰਦੀ, ਉਗਰਾਹਾਂ ਜਥੇਬੰਦੀ ਨਾਲ ਖੜ ਕੇ ਅੱਜ ਇੱਥੇ ਖੜ ਕੇ ਸਾਰਾ ਥਾਂ ਵੜਾ ਕੇ ਇਹਨਾਂ ਨੂੰ ਦੇ ਰਹੀ ਆ।
ਜੀ, ਇੱਧਰ ਹੋਰ ਵੀ ਖੜੇ ਨੇ। ਅੱਜ ਤੁਹਾਨੂੰ ਥਾਂ ਮਿਲ ਗਿਆ, ਤੁਹਾਡੀ ਝੁੱਗੀ ਇੱਥੇ ਆ?
ਹਾਂਜੀ, ਇੱਥੇ ਹੈਗੀ ਜੀ।
ਕਿਵੇਂ ਲੱਗਦਾ ਤੁਹਾਨੂੰ ਹੁਣ?
ਵਧੀਆ ਸਾਨੂੰ ਲੱਗਦਾ ਜੀ, ਗਰੀਬਾਂ ਨੂੰ ਸਾਨੂੰ ਥਾਂ ਮਿਲ ਗਈ ਜੀ।
ਜੀ।
ਹਾਂਜੀ।
ਹਾਂਜੀ।
ਜੀ, ਥਾਂ ਮਿਲ ਗਿਆ, ਬਹੁਤ ਚੰਗਾ ਹੈਗਾ। ਧੰਨਵਾਦ ਹੈ ਇਹਨਾਂ ਨੂੰ, ਜ਼ਿਮੀਂਦਾਰਾਂ ਨੂੰ, ਜੇ ਕਿਸਾਨ ਯੂਨੀਅਨ ਵਾਲਿਆਂ ਨੂੰ। ਬਾਕੀ ਥਾਂ ਇਹਨਾਂ ਨੂੰ ਦਵਾਇਆ ਹੈਗਾ, ਬਹੁਤ ਚੰਗਾ ਹੈਗਾ।
Okay okay okay.
ਪੱਗਾਂ ਵਾਲੇ ਸਾਡੀ ਬਹੁਤ ਮਦਦ ਕਰੀ ਆ। ਸਾਡੇ ਇਹ ਭੈਣ ਭਰਾ ਚਾਰਾ ਸਾਡਾ, ਅਸੀਂ ਇਹਨਾਂ ਸਾਥ ਛੱਡਣਾ, 60 ਸਾਡਾ ਛੱਡਦੇ, ਠੀਕ ਹੈ ਨਾ? ਜਿੱਥੇ ਸਾਨੂੰ ਬਹਾਇਆ, ਸਾਨੂੰ ਦੁਬਾਰਾ ਸਾਨੂੰ ਲਾਉਣ, ਅਸੀਂ ਇੱਥੇ ਰਵਾਂਗੇ ਸਾਨੂੰ।
ਬਹੁਤ ਵਧੀਆ ਲੱਗਦਾ ਪਿਆ ਜੀ। ਜਥੇਬੰਦੀ ਕਿਸਾਨ ਆਪਣੇ ਉਗਰਾਹਾਂ, ਇਹਨਾਂ ਨੇ ਜਾਣੀ ਕਿ ਸਾਨੂੰ ਬਹੁਤ ਯੋਗਦਾਨ ਦਿੱਤਾ ਜੀ ਆਪਣੇ। ਬੜੇ ਅਸੀਂ ਇਹਨਾਂ ਦੇ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇਹਨਾਂ ਸਾਨੂੰ ਇੱਕ ਇੱਕ ਚਾਹੇ ਝੋਪੜੀ ਦਾ ਜਾਣੀ ਕਿ ਜਗ੍ਹਾ ਲੈਤੀ ਆ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਹਾਂਜੀ।
ਉੱਥੇ ਤੁਹਾਡੀ ਕਿੰਨਾ ਕਿੰਨਾ ਥਾਂ ਰੋਕੀ ਬੈਠੇ ਤੁਸੀਂ ਉੱਥੇ?
ਉਹ ਉੱਥੇ ਤਾਂ ਜੀ ਆਪਣੇ ਮੰਨ ਕੇ ਚਲੋ ਕਿਸੇ ਦੀ ਦੋ ਝੁੱਗੀਆਂ, ਕਿਸੇ ਵਿਚਾਰੇ ਦੇ ਤਿੰਨ ਝੁੱਗੀਆਂ, ਕੋਈ ਵਿਚਾਰਾ ਕੁਆਟਰ ਰੱਖੀ ਜਾਂਦਾ, ਬਸ ਉਹ ਹਿਸਾਬ ਸੀ ਆਪਣੇ।
ਇੱਥੇ ਇਹ ਵੀ ਹੈ ਕਿ ਇਹਨਾਂ ਗਰੀਬਾਂ ਦਾ ਕੀ ਜ਼ੋਰ, ਗਰੀਬਾਂ ਦਾ ਕਹਿੰਦੇ ਹੁੰਦੇ, ਵਾਕਈ ਸਹੀ ਗੱਲ ਹੈ, ਜ਼ੋਰ ਨਹੀਂ ਹੁੰਦਾ ਗਰੀਬਾਂ ਦਾ। ਉਸ ਜਗ੍ਹਾ ਤੇ ਚਾਹੇ ਇਹਨਾਂ ਦੇ 10 ਮਰਲੇ ਰੋਕੇ ਸੀ, ਚਾਹੇ 5 ਮਰਲੇ ਰੋਕੇ ਸੀ, ਕੋਈ ਪੱਕਾ ਤਾਂ ਹੈ ਨਹੀਂ ਸੀ। ਚਲੋ ਗਰੀਬਾਂ ਦਾ ਇੱਕ ਸਬਰ ਹੁੰਦਾ, ਕਹਿੰਦੇ ਗਰੀਬ ਬੰਦਾ ਸਬਰ ਦਾ ਘੁੱਟ ਭਰ ਲੈਂਦਾ। ਜੋ ਦਿੱਤਾ ਇਹਨਾਂ ਨੇ ਸਵੀਕਾਰ ਕੀਤਾ। ਇੱਥੇ ਮੈਂ ਤੁਹਾਨੂੰ ਫਿਰ ਬਾਰ-ਬਾਰ ਦੱਸ ਰਿਹਾ, 25 ਬਾਈ 20 ਦੇ ਜਾਣੀ ਕਿ ਇਹਨਾਂ ਨੂੰ ਛੋਟੇ ਛੋਟੇ ਪਲਾਟ ਜੇ ਕੱਟ ਕੇ ਦਿੱਤੇ ਆ, ਨਿਸ਼ਾਨੀਆਂ ਲਾਤੀਆਂ, ਉੱਥੇ ਇਹ ਆਵਦੀਆਂ ਝੁੱਗੀਆਂ ਬਣਾਉਣ, ਚਾਹੇ ਕੁਝ ਹੋਰ ਮਾੜਾ ਮੋਟਾ ਛੋਟਾ ਮੋਟਾ ਕਮਰਾ ਬਣਾਉਣ, ਕੁਝ ਵੀ ਕਰਨ। ਹੁਣ ਤਾਂ ਉਹ ਤਾਂ ਇਹਨਾਂ ਤੇ ਨਿਰਭਰ ਆ, ਪਰ ਅੱਗੇ ਪ੍ਰਸ਼ਾਸਨ ਦੇ ਆ, ਪ੍ਰਸ਼ਾਸਨ ਇਹਨਾਂ ਨੂੰ ਅੱਗੇ ਆਉਣ ਵਾਲੇ ਕੁਝ ਸਮੇਂ 'ਚ ਉਠਾਉਂਦਾ ਜਾਂ ਨਹੀਂ ਉਠਾਉਂਦਾ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸਾਡੇ ਨਾਲ ਕਿਸਾਨ ਆਗੂ ਨੇ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਚਲੋ ਤੁਹਾਡੀ ਵਧਾਈ ਆ, ਤੁਸੀਂ ਇਹਨਾਂ ਦੇ ਨਾਲ ਖੜੇ ਹੋ, ਵਧਾਈ ਦੇ ਪਾਤਰ ਹੋ ਤੁਸੀਂ। ਜਾਣੀ ਕਿ ਤੁਸੀਂ ਇਹਨਾਂ ਨੂੰ ਇੱਕ ਤਾਂ ਵਿਸ਼ਵਾਸ ਦਿਵਾਇਆ ਸੀ, ਜਿਹੜੀ ਸਾਡੀ ਉਗਰਾਹਾਂ ਜਥੇਬੰਦੀ ਆ ਤੁਹਾਡੀ ਮੋਢੇ ਦੇ ਨਾਲ ਮੋਢਾ ਲਾ ਕੇ ਖੜੂਗੀ ਤੇ ਤੁਹਾਨੂੰ ਅਸੀਂ ਥਾਂ ਦਵਾ ਕੇ ਹਟਾਂਗੇ। ਚਲੋ ਸ਼ਾਬਾਸ਼ ਏ, ਤੁਸੀਂ ਥਾਂ ਦਵਾਤਾ, ਬਹੁਤ ਵਧੀਆ ਗੱਲ ਆ। ਤੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਡੀਲਿੰਗ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਸਾਨੂੰ ਉਹਦੀ ਜਾਣਕਾਰੀ ਦਿਓ।
ਸਾਡਾ ਜੀ ਅੱਜ ਐਸਡੀਐਮ ਦੀ ਗੈਰ ਹਾਜ਼ਰੀ 'ਚ।
ਤਹਿਸੀਲਦਾਰ ਨਾਲ ਸਾਡੀ ਮੀਟਿੰਗ ਹੋਈ ਹੈ। ਉਹਨਾਂ ਨੇ ਸਾਨੂੰ ਇਹੀ ਵਿਸ਼ਵਾਸ ਦਵਾਇਆ ਵੀ ਸਾਡੀ ਜਿਹੜਾ ਆਪਣੇ ਮਿਊਨਿਸਪਲ ਕਮੇਟੀ ਦਾ ਈਓ ਹੈ ਵੀ ਅਸੀਂ ਉਹਦੇ ਨਾਲ ਮੀਟਿੰਗ ਕਰਕੇ, ਐਸਡੀਐਮ ਦੇ ਨਾਲ ਉਹਦੀ ਮੀਟਿੰਗ ਹੋਈ ਹੈ। ਮੀਟਿੰਗ ਇਹਨਾਂ ਨੇ ਕਰਕੇ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਹੜੀ ਇਹ ਜਗ੍ਹਾ ਹੈ, ਇਹ ਜਗ੍ਹਾ ਸਾਡੀ ਕਮਿਟਮੈਂਟ ਕਿਸੇ ਨਾਲ ਨਹੀਂ ਹੋਈ। ਇਹ ਸਾਡੀ ਡੰਪ ਵਾਸਤੇ ਜਗ੍ਹਾ ਸੀ। ਡੰਪ ਦਾ ਸਾਡਾ ਇੱਧਰ ਹੈਗਾ, ਡੰਪ ਸਾਡਾ ਇੱਥੋਂ ਵੀ ਜਾਣਾ ਹੈ, ਕਿਉਂ ਇੱਧਰ ਕੰਪਲੈਕਸ ਬਣ ਰਿਹਾ, ਆਪਣੀ ਕੋਰਟ ਬਣ ਰਹੀ ਹੈ, ਇੱਥੇ ਜੱਜਾਂ ਦੀਆਂ ਕੋਠੀਆਂ ਬਣਨੀਆਂ। ਜੇ ਕੋਠੀਆਂ ਬਣਦੀਆਂ ਤਾਂ ਇਹ ਡੰਪ ਸਾਰਾ ਜਾਣਾ ਇੱਥੋਂ। ਵੀ ਸਾਡੀ ਇਹ ਜਗ੍ਹਾ ਕਿਸੇ ਨਾਲ ਕਮਿਟਮੈਂਟ ਨਹੀਂ, ਇਹ ਜਗ੍ਹਾ 'ਤੇ ਇੱਥੇ ਬੈਠ ਜਾਣ, ਅਸੀਂ ਇਹਨਾਂ ਨੂੰ ਉਠਾਉਂਦੇ ਨਹੀਂ। ਇਸ ਵਿਸ਼ੇ ਤੇ ਸਾਡੀ ਗੱਲਬਾਤ ਹੋਈ ਹੈ।
ਇੱਕ ਸਾਨੂੰ ਇਹ ਵੀ ਦੱਸੋ ਪ੍ਰਧਾਨ ਜੀ, ਇੱਧਰ ਬਾਈ ਜੀ ਖੜੇ ਆ, ਤੁਹਾਨੂੰ ਪੁੱਛਾਂਗੇ, ਜਿਹੜੇ ਇਹ ਕੰਮ ਜਾਣੀ ਕਿ ਸਰਕਾਰਾਂ ਦੇ ਸੀ, ਕਮਿਟਮੈਂਟ ਕਰਨੀ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਇਹਨਾਂ ਦੇ ਨਾਲ ਖੜਨਾ, ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਜਾਣੀ ਕਿ ਇੱਥੋਂ ਦੇ ਹੁਣ ਐਮਐਲਏ ਆ, ਉਹ ਵੀ ਆ ਕੇ ਖੜਦੇ, ਇਹਨਾਂ ਲੋਕਾਂ ਨਾਲ ਖੜਦੇ। ਇਹਨਾਂ ਨੇ ਵੀ ਥੋੜੀਆਂ ਘਣੀਆਂ ਕੁਛ ਨਾ ਕੁਛ ਵੋਟਾਂ ਪਾਈਆਂ ਹੋਣਗੀਆਂ, ਉਹ ਆਉਂਦੇ, ਇਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆਂ, ਤੁਹਾਨੂੰ ਥਾਂ ਦਿਵਾਵਾਂਗੇ। ਜੇ ਇਹਨਾਂ ਗਰੀਬਾਂ ਦਾ ਇਹ ਵੀ ਕਹਿਣਾ ਕਿ ਜੇਕਰ ਹੁਣ ਤਾਂ ਸਾਨੂੰ ਬਰਾਤ ਆ ਤੇ ਕੱਲ ਨੂੰ ਹੋ ਨਾ ਸਕੇ ਵੀ ਸਾਨੂੰ ਇੱਥੋਂ ਟਿੰਡ ਫੋੜੀ ਚੱਕਣੀ ਪੈ ਜੇ।
ਇਹ ਜੀ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਹੈਗਾ ਆਪਣੇ ਬੀੜਾ ਚੁੱਕਿਆ ਹੋਇਆ, ਜਿਹੜਾ ਕਿਸੇ ਨਾਲ ਵੀ ਆਪਾਂ ਝੁੱਗੀ ਝੌਂਪੜੀ ਵਾਲੇ ਨਾਲ ਜਾਂ ਬੇਜ਼ਮੀਨੇ ਮਕਾਨ ਨਾਲ, ਦੁਕਾਨਦਾਰ ਨਾਲ ਜਾਂ ਮਜ਼ਦੂਰ ਨਾਲ ਅਸੀਂ ਜਿਹੜਾ ਹੈਗਾ ਸਰਕਾਰ ਦਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਇਸੇ ਤਰ੍ਹਾਂ ਜਿਵੇਂ ਤੁਸੀਂ ਆਖਿਆ ਵੀ ਜਿਹੜੀਆਂ ਹੁਣ ਆਪਣੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਪ ਦੀ ਸਰਕਾਰ ਵੀ ਆਈ ਹੈ, ਲੋਕਾਂ ਨੂੰ ਇੰਨਾ ਜਿਹੜਾ ਸੀਗਾ ਨਾ ਚਾਅ ਸੀਗਾ, ਜਿਹੜੀਆਂ ਪਹਿਲਾਂ 75 ਸਾਲਾਂ ਦੀਆਂ ਸਰਕਾਰਾਂ ਸੀ, ਇਹਨਾਂ ਨੇ ਉਹਨਾਂ ਨੂੰ ਵੀ ਚੰਗਾ ਕੁਹਾਤਾ, ਕਿਉਂਕਿ ਇੰਨੇ ਮਾੜੇ ਹੋ ਗਏ ਇਹ, ਇਹਨਾਂ ਨਾਲੋਂ ਪਹਿਲਾਂ ਵਾਲੀਆਂ ਸਰਕਾਰਾਂ ਚੰਗੀਆਂ ਸੀ। ਆਪਣੀ ਜਥੇਬੰਦੀ ਦੀ ਵੀ ਇਹੀ ਵਾਰਡਿੰਗ ਸੀ, ਜਿਹੜੀ ਉਗਰਾਹਾਂ ਜਥੇਬੰਦੀ ਦੀ ਜਿਹੜੀ ਸੋਚ ਸੀ, ਉਹ ਕਹਿੰਦੇ ਸੀ ਵੀ ਇਹ ਜਥੇਬੰਦੀ ਨੇ ਜਿਹੜੀ ਹੈਗੀ ਆ ਆਪਣੀ ਸਰਕਾਰ ਨੇ ਨਾ ਪਹਿਲਾਂ ਵਾਲੀਆਂ ਨੂੰ ਸਰਕਾਰਾਂ ਨੂੰ ਚੰਗਾ ਕੁਹਾ ਦੇਣਾ, ਤੇ ਇਹ ਤੁਹਾਡੇ ਸਾਹਮਣੇ ਸਰਕਾਰਾਂ ਨੂੰ ਚੰਗਾ ਕੁਹਾ ਵੀ ਰਹੀਆਂ ਪਹਿਲਾਂ ਵਾਲੀਆਂ ਨੂੰ। ਉਹਦੇ ਕਹਿਣੀ ਤੇ ਕਰਨੀ ਦੇ ਵਿੱਚ ਇਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਜਿਵੇਂ ਤੁਸੀਂ ਕਹਿ ਰਹੇ ਆ ਵੀ ਹੁਣ ਆਪਾਂ ਨੂੰ ਇੱਥੋਂ ਇਹਨਾਂ ਨੂੰ ਝੁੱਗੀ ਝੌਂਪੜੀ ਵਾਲਿਆਂ ਨੂੰ ਉਠਾਇਆ ਗਿਆ, ਇੱਥੇ ਆਪਾਂ ਨੂੰ ਜਿਹੜਾ ਹੈਗਾ ਈਓ ਸਾਹਿਬ ਨਾਲ ਤੇ ਅੱਜ ਜਿਹੜੀ ਕੀ ਹੈ ਤਹਿਸੀਲਦਾਰ ਸਾਹਿਬ ਨਾਲ ਆਪਣੀ ਮੀਟਿੰਗ ਹੋਈ ਹੈ, ਕਾਨੂੰਗੋ ਸਾਹਿਬ ਨਾਲ, ਉਹਨਾਂ ਦੀ ਡੀਸੀ ਸਾਹਿਬ ਨਾਲ ਮੀਟਿੰਗ ਹੋ ਕੇ ਉਹਨਾਂ ਨਾਲ ਤਾਂ ਫਿਰ ਆਪਣੀ ਉਗਰਾਹਾਂ ਜਥੇਬੰਦੀ ਨਾਲ ਮੀਟਿੰਗ ਕੀਤੀ ਹੈ ਤੇ ਈਓ ਸਾਹਿਬ ਨਾਲ ਜੋ ਗੱਲਬਾਤ ਹੋਈ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੀ ਹੈ, ਤੇ ਅਸੀਂ ਵੀ ਫੇਰ ਦੁਬਾਰਾ ਉਹਨਾਂ ਨੂੰ ਰਿਪੀਟ ਕਰਦੇ ਹਾਂ ਇਸ ਗੱਲ ਨੂੰ। ਅਸੀਂ ਉਹਨਾਂ ਨਾਲ ਸਾਰੀ ਗੱਲਬਾਤ ਬੜੀ ਖੁੱਲ੍ਹ ਕੇ ਕੀਤੀ ਹੈ। ਅਸੀਂ ਆਖਿਆ ਵੀ ਇਹ ਨਾ ਹੋਵੇ ਜਿਹੜੇ ਅੱਜ ਆਪਾਂ ਨੇ ਇੱਥੇ ਆਪਾਂ ਇੱਕ ਵਾਰੀ ਉਠਾਤਾ ਇਹਨਾਂ ਨੂੰ ਝੁੱਗੀ ਝੌਂਪੜੀ ਵਾਲਿਆਂ ਨੂੰ, ਕੱਲ ਨੂੰ ਕੋਈ ਹੋਰ ਸਰਕਾਰ ਆ ਜਾਂਦੀ ਹੈ, ਉਹ ਕਹਿੰਦੇ ਨੇ ਵੀ ਇਹ ਜਗ੍ਹਾ ਤਾਂ ਅਸੀਂ ਫਲਾਨੀ ਅਸੀਂ ਕਿਸੇ ਨਾ ਕਿਸੇ ਨਾਲ ਕਮਿਟਮੈਂਟ ਕੀਤੀ ਹੋਈ ਹੈ। ਤੇ ਅਸੀਂ ਮੈਂ ਕਿਹਾ ਫਿਰ ਉਹ ਕਹਿੰਦੇ ਵੀ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਈਓ ਸਾਹਿਬ ਨਾਲ ਤੇ ਮਿਊਨਿਸਪਲ ਕਮੇਟੀ ਦੇ ਜਿੰਨੇ ਵੀ ਮੁਲਾਜ਼ਮ ਹੈ, ਡੀਸੀ ਸਾਹਿਬ ਨਾਲ ਉਹਨਾਂ ਦੀ ਮੀਟਿੰਗ ਹੋ ਕੇ ਫਿਰ ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਜਿੰਨਾ ਚਿਰ ਹੈਗੇ ਇੱਥੇ ਆਪਦਾ ਬੈਠਣਗੇ। ਫਿਰ ਅਸੀਂ ਉਹਨਾਂ ਨੂੰ ਮੰਗ ਕੀਤੀ ਵੀ ਜਦੋਂ ਇਹਨਾਂ ਦੀ ਆਪਾਂ ਇੱਥੇ ਝੁੱਗੀਆਂ ਝੌਂਪੜੀਆਂ ਦੀ ਜਗ੍ਹਾ ਆਪਾਂ ਇਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ, ਜਿੰਨਾ ਵੀ ਹੋ ਸਕਦਾ। ਅਸੀਂ ਐਂ ਨਹੀਂ ਕਹਿੰਦੇ ਵੀ ਇਹਨਾਂ ਨੂੰ ਡਬਲ ਸਟੋਰੀ ਮਕਾਨ ਬਣਾ ਕੇ ਦਿੱਤੇ ਜਾਣ, ਅਸੀਂ ਕਹਿੰਦੇ ਵੀ ਇਹਨਾਂ ਨੂੰ ਆਪਦਾ ਇਹਨਾਂ ਦਾ ਰਹਿਣ ਬਸੇਰਾ ਹੋਵੇ, ਇਹਨਾਂ ਦੇ ਨਾਂ ਤੇ ਕੋਈ ਪਲਾਟ ਕੱਟੇ ਜਾਣ ਤੇ ਇਹਨਾਂ ਦੇ ਜਿਹੜਾ ਹੈਗਾ ਰਹਿਣ ਬਸੇਰੇ ਲਈ ਲੈਟਰਿਨ ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ, ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਬਿਜਲੀ ਦਾ ਪ੍ਰਬੰਧ ਕੀਤਾ ਜਾਵੇ। ਜਦੋਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਦੇ ਝੁੱਗੀ ਝੌਂਪੜੀਆਂ ਵਾਲਿਆਂ ਦੇ ਘਰਾਂ ਦੇ ਵਿੱਚ ਆ ਕੇ ਇਹਨਾਂ ਦੇ ਘਰੇ ਪ੍ਰਸ਼ਾਦਾ ਵੀ ਛਕਦੇ ਆ, ਇਹਨਾਂ ਦੇ ਘਰੇ ਆ ਕੇ ਪਾਣੀ ਵੀ ਪੀਂਦੇ ਆ, ਇਹਨਾਂ ਦੇ ਘਰੇ ਆ ਕੇ ਪੱਖਿਆਂ ਦੇ ਛਾਵੇਂ ਵੀ ਬਹਿੰਦੇ ਆ। ਕਹਿੰਦੇ ਵੀ ਅਸੀਂ ਤਾਂ ਮਾਤਾ ਜੀ ਤੁਹਾਡੇ ਨਾਲ ਰੱਖਣ ਦੇ ਹੀ ਆ। ਜੇ ਉਦੋਂ ਇਹਨਾਂ ਨੂੰ ਇਹ ਮਾਤਾ ਜੀ ਲੱਗਦੇ ਆ ਤੇ ਕੀ ਗੱਲ ਅੱਜ ਜਦੋਂ ਕੁਰਸੀਆਂ ਤੇ ਜਿਹੜਾ ਹੈਗਾ ਆਪਣੀ ਜਾਬਤ ਹੋ ਜਾਂਦੇ ਸਰਕਾਰ ਬਣਾ ਕੇ,
ਉਦੋਂ ਇਹ ਬਦਬੂ ਆਉਣ ਲੱਗ ਜਾਂਦੀ ਇਹਨਾਂ ਚੋਂ।
ਉਹੀ ਮੈਂ ਸ਼ਬਦ ਕਹਿਣ ਲੱਗੇ, ਉਦੋਂ ਇਹਨਾਂ ਲੋਕਾਂ ਦੇ ਵਿੱਚੋਂ ਇਹਨਾਂ ਨੂੰ ਮੁਸ਼ਕ ਆਉਣ ਲੱਗ ਜਾਂਦਾ ਹੈ, ਕਿਉਂਕਿ ਉਦੋਂ ਤਾਂ ਇਹਨਾਂ ਨੂੰ ਬਸਿੰਦੇ ਹੀ ਨਹੀਂ ਸਮਝਦੇ ਇੱਥੋਂ ਦੇ ਜਿਹੜੇ ਹੈਗੇ ਆਪਾਂ ਨੂੰ ਲੋਕਾਂ ਨੂੰ। ਇਹਨਾਂ ਨੂੰ ਤਾਂ ਜਦੋਂ ਸਰਕਾਰ ਬਣਾਉਣ ਦੀ ਹੁੰਦੀ, ਉਹਨਾਂ ਮਾਤਾ ਜੀ ਹੈ, ਸਾਡੇ ਭੈਣ ਜੀ ਹੈ, ਛੋਟੇ ਛੋਟੇ ਬੱਚਿਆਂ ਦੇ ਇਹਨਾਂ ਦੇ ਕੱਪੜਿਆਂ ਨੂੰ ਆਪਣੇ ਜਿਹੜਾ ਹੈਗਾ ਇਹਨਾਂ ਦੇ ਨੱਕ ਵੀ ਸਾਫ਼ ਕਰਦੇ ਆ। ਤੇ ਕੀ ਗੱਲ ਅੱਜ ਵੀ ਉਹੀ ਬਸਿੰਦੇ ਇਹ ਆ ਜਿਹੜੇ ਧਰਤੀ ਦੇ ਇਹਨਾਂ ਨੂੰ ਰਹਿਣ ਨੂੰ ਜਗ੍ਹਾ ਵੀ ਨਹੀਂ ਹੈਗੀ, ਇਹਨਾਂ ਨੂੰ ਇੰਨਾ ਵੀ ਘਰੋਂ ਬੇਘਰ ਕੀਤਾ ਹੋਇਆ ਵਾ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜਿਹੜਾ ਇਹਨਾਂ ਨੂੰ 28 ਆਪਣੇ ਸਤੰਬਰ ਨੂੰ ਇਹਨਾਂ ਦੇ ਨੋਟਿਸ ਲਾਏ ਗਏ ਸੀਗੇ ਘਰਾਂ ਦੇ ਵਿੱਚ, ਜਿਹੜੇ ਕਹਿੰਦੇ ਵੀ ਇੱਥੋਂ ਜਿਹੜਾ ਹੈਗਾ 2 ਤਰੀਕ ਤੱਕ, 2 ਅਕਤੂਬਰ ਤੱਕ ਇਹ ਮਕਾਨ ਖਾਲੀ ਇਹ ਜਗ੍ਹਾ ਖਾਲੀ ਕੀਤੀ ਜਾਵੇ। ਜੇ ਤੁਸੀਂ ਮਕਾਨ ਇਹ ਜਗ੍ਹਾ ਨਹੀਂ ਛੱਡਦੇ ਇਹ ਝੁੱਗੀ ਝੌਂਪੜੀਆਂ ਵਾਲੀ, ਤੇ ਅਸੀਂ ਬਲਡੋਜ਼ਰ ਫੇਰਾਂਗੇ, ਤੁਸੀਂ ਆਪਣੀ ਜਾਨ ਮਾਲ ਦੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੋਗੇ। ਇੱਥੋਂ ਤੱਕ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਆਪ ਸਰਕਾਰ ਵੱਲੋਂ।
ਇਹ ਵੀ ਨਾਲ ਇੱਕ ਸਾਬਤ ਹੁੰਦਾ ਹੈ, ਜਿਹਦੇ ਨਾਲ ਕੋਈ ਨਹੀਂ ਖੜਦਾ ਉਹਦੇ ਨਾਲ ਜਾਣੀ ਕਿ ਉਗਰਾਹਾਂ ਜਥੇਬੰਦੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਖੜਦੀ ਹੈ। ਅੱਜ ਅਸੀਂ ਇਹ ਵੀ ਪੁੱਛਾਂਗੇ, ਜੇ ਕੱਲ੍ਹ ਨੂੰ ਲੋਕ ਇਹ ਇੱਥੇ ਕੋਈ ਪੱਕੇ ਮਕਾਨ ਬਣਾ ਲੈਂਦੇ ਆ ਜਾਂ ਛੋਟਾ ਮੋਟਾ ਕੋਠਾ ਪਾ ਲੈਂਦੇ ਆ, ਕੱਲ੍ਹ ਨੂੰ ਪ੍ਰਸ਼ਾਸਨ ਇਹ ਤਾਂ ਨਹੀਂ ਕਹਿੰਦਾ ਕਿ ਤੁਹਾਨੂੰ ਤਾਂ ਸਿਰਫ ਅਸੀਂ ਝੁੱਗੀਆਂ ਪਾਉਣ ਖਾਤਰ ਜਗ੍ਹਾ ਦਿੱਤੀ ਸੀ, ਬੈਠਣ ਖਾਤਰ ਜਗ੍ਹਾ ਦਿੱਤੀ ਸੀ, ਤੁਹਾਨੂੰ ਘਰ ਪਾਉਣ ਨੂੰ ਕਿਹਨੇ ਕਿਹਾ ਸੀ?
ਸਾਡੀ ਜੀ ਅਸੀਂ ਲੜੇ ਇਹਨਾਂ ਦੇ ਨਾਲ ਤਾਂ ਹੈ ਵੀ ਜੇ ਇਹਨਾਂ ਕੋਲੇ ਕੁਝ ਹੈ ਨਹੀਂ ਸੀ ਵਿਚਾਰਿਆਂ ਕੋਲੇ, ਜੇ ਆਪ ਪੱਕੇ ਮਕਾਨ ਬਣਾਉਣ ਵਾਲੇ ਹੁੰਦੇ ਤੇ ਜਗ੍ਹਾ ਵੀ ਲੈ ਸਕਦੇ ਸੀ। ਜੇ ਇਹਨਾਂ ਕੋਲੇ ਕੁਝ ਹੈ ਨਹੀਂਗਾ, ਜਦੋਂ ਇੱਥੋਂ ਦੇ ਸਾਡੇ ਇਹ ਦੇਸ਼ ਦੇ ਨਾਗਰਿਕ ਹੈ, ਜਦੋਂ ਆਧਾਰ ਕਾਰਡ ਇਹਨਾਂ ਦੇ ਬਣਿਆ, ਵੋਟ ਕਾਰਡ ਇਹਨਾਂ ਦੇ ਬਣੇ ਇੱਥੋਂ ਦੇ ਇਸੇ ਜਗ੍ਹਾ ਦੇ, ਅਸੀਂ ਤਾਂ ਸਰਕਾਰ ਤੋਂ ਮੰਗ ਕੀਤੀ ਆ ਵੀ ਇਹਨਾਂ ਨੂੰ ਛੱਤ ਪਾ ਕੇ ਇੱਕ ਮਕਾਨ ਬਣਾ ਕੇ ਦਿੱਤਾ ਜਾਵੇ ਪੱਕਾ। ਅਸੀਂ ਤਾਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ। ਅਸੀਂ ਜੇ ਮਕਾਨ ਪਾਉਣ ਜੋਗੇ ਹੁੰਦੇ ਤੇ ਜਗ੍ਹਾ ਵੀ ਲੈ ਸਕਦੇ ਸੀ। ਅਸੀਂ ਤਾਂ ਇਹੀ ਲੜਾਈ ਲੜੀ ਹੈ ਵੀ ਇਹ ਜਿਹੜੇ ਲੋਕ ਆ, ਇਹ ਵਿਚਾਰੇ ਗਰੀਬ ਲੋਕ ਆ, ਇਹਨਾਂ ਤਾਂ ਮੰਗ ਹੀ ਕੋਈ ਨਹੀਂ ਯਾਰ। ਇਹਨਾਂ ਨੇ ਕੋਈ ਟੂਟੀ ਨਹੀਂ ਇਹਨਾਂ ਦੇ ਘਰਾਂ ਦੇ ਵਿੱਚ, ਕੋਈ ਪਾਣੀ ਦਾ ਸਾਧਨ ਨਹੀਂ, ਕੋਈ ਬਿਜਲੀ ਦਾ ਸਾਧਨ ਨਹੀਂ, ਬੱਚੇ ਇਹਨਾਂ ਦੇ ਨਹੀਂ ਕਿਸੇ ਸਕੂਲ 'ਚ ਪੜ੍ਹ ਰਹੇ, ਸਾਰੇ ਦੇ ਸਾਰੇ ਜਿੰਨੇ ਨੌਜਵਾਨ ਸਾਥੀ ਖੜੇ ਆ, ਆਹ ਜਿਹੜੀਆਂ ਬੀਬੀਆਂ ਖੜੀਆਂ, ਸਾਰੇ ਦੇ ਸਾਰੇ ਅਨਪੜ੍ਹ ਆ ਇਹ। ਯਾਨੀ ਕਿ ਜਿਹੜੀ ਸਰਕਾਰ ਸਾਡੀ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਉਹ ਆ ਬੇਰੁਜ਼ਗਾਰੀ ਵੇਖ ਲਓ ਵੀ ਤੁਸੀਂ ਕਿੰਨੀ ਕੁ ਸਾਡੇ ਮੁਲਕ ਦੇ ਵਿੱਚੋਂ ਬੇਰੁਜ਼ਗਾਰੀ ਇਹਨਾਂ ਨੇ ਖਤਮ ਕਰਤੀ। ਇਹ ਭਰਾਵੋ ਬੇਰੁਜ਼ਗਾਰੀ ਖਤਮ ਨਹੀਂ, ਇਹ ਤਾਂ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ ਸਰਕਾਰ। ਇਸ ਕਰਕੇ ਸਾਡੀ ਮੰਗ ਹੈ ਵੀ ਇਹਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਜਾਣ।
ਕੀ ਇਹਨਾਂ ਨੂੰ ਇੱਕ ਪ੍ਰਧਾਨ ਜੀ ਤੁਹਾਡੀ ਗੱਲ ਵਿੱਚ ਆ, ਕੀ ਇਹਨਾਂ ਨੂੰ ਸਾਰੀ ਸਹੂਲਤ ਦਿੱਤੀ ਜਾਊਗੀ? ਜਿਵੇਂ ਆਪਾਂ ਟੂਟੀ ਦੀ ਕਹਿ ਦਈਏ, ਪਾਣੀ ਦੇ ਵਾਟਰ ਬਾਕਸ ਦਾ ਪਾਣੀ, ਇਹਨਾਂ ਨੂੰ ਬਿਜਲੀ ਦੀਆਂ ਜਾਣੀ ਕਿ ਸਪਲਾਈ, ਸਾਰੀ ਸਹੂਲਤ ਦਿੱਤੀ ਜਾਊਗੀ? ਜਿਵੇਂ ਸੀਵਰੇਜ ਦੀ ਸਪਲਾਈ, ਕੀ ਇਹਨਾਂ ਨੂੰ ਸਾਰੀ ਦਿੱਤੀ ਜਾਊਗੀ?
ਵੇਖੋ ਜੀ, ਅੱਜ ਸੀਗੀ ਸਾਡੀ ਜਗ੍ਹਾ ਦੀ ਮੰਗ ਜੀ, ਅਸੀਂ ਜਗ੍ਹਾ ਦੀ ਖਾਤਰ ਇਹਨਾਂ ਨੂੰ ਇੱਥੇ ਬਿਠਾ ਰਹੇ ਹਾਂ। ਜਗ੍ਹਾ ਸਾਡੀ ਜੋ ਕਮਿਟਮੈਂਟ ਹੋਈ ਆ, ਤੁਹਾਨੂੰ ਦੱਸੀ ਹੈ, ਉਹ ਜਗ੍ਹਾ ਅਸੀਂ ਇਹਨਾਂ ਨੂੰ ਪਲਾਟ ਆਵੇ ਜਿਵੇਂ ਕੱਟ ਕੇ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਉਸ ਤੋਂ ਬਾਅਦ ਸਾਡੀ ਮੰਗ ਆ ਜਿਹੜੀ ਉਹ ਲੜਾਈ ਆ, ਉਹ ਅਜੇ ਸਾਡੀ ਬਾਕੀ ਹੈ। ਅਸੀਂ ਪਾਣੀਆਂ ਦੀ ਖਾਤਰ ਵੀ, ਜਿਹੜਾ ਇਹਨਾਂ ਦੇ ਪਾਣੀ ਦਾ ਹੈ, ਉਹਦੀ ਖਾਤਰ ਵੀ ਲੜਾਂਗੇ। ਅਸੀਂ ਇਹਨਾਂ ਦੇ ਜੋ ਬਿਜਲੀ ਦੀ ਖਾਤਰ ਹੈ, ਜੋ ਇਹਨਾਂ ਲੈਟਰਿਨ ਬਾਥਰੂਮ ਹੈ, ਉਹਦੀ ਖਾਤਰ ਵੀ ਅਸੀਂ ਲੜਾਂਗੇ। ਸਰਕਾਰ ਨਾਲ ਮੰਗ ਰੱਖਾਂਗੇ ਵੀ ਇਹਨਾਂ ਮਜ਼ਦੂਰਾਂ ਨੂੰ ਉਹ ਸਹੂਲਤ ਮਿਲਣੀ ਚਾਹੀਦੀ ਹੈ।
ਜੀ, ਇੱਕ ਗੱਲ ਇਹ ਵੀ ਇੱਥੇ ਸਾਬਤ ਹੁੰਦੀ ਹੈ, ਆਜੋ ਪ੍ਰਧਾਨ ਜੀ ਇੱਧਰ ਆਜੋ। ਇੱਕ ਗੱਲ ਇੱਥੇ ਵੀ ਸਾਬਤ ਹੁੰਦੀ ਹੈ ਕਿ ਜਿਹੜੇ ਸਾਡੇ ਸਰਦਾਰ ਲੋਕ ਹੈ, ਜਿੰਨਾਂ ਧੱਕਾ ਹੁੰਦਾ ਕਿਸੇ ਨਾਲ, ਸਾਡੇ ਪੰਜਾਬੀ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਅੱਜ ਇਹਨਾਂ ਤੋਂ ਵੀ ਪੁੱਛਾਂਗੇ ਥੋੜਾ ਜਿਹਾ ਕਿ ਜਿਹੜੇ ਸਰਦਾਰ ਲੋਕ ਕਿਵੇਂ, ਕੈਸੇ ਸਰਦਾਰ ਲੋਕ ਹੈ?
ਬਹੁਤ ਅੱਛੇ ਹੈ, ਸਾਨੂੰ ਜਿਨ੍ਹਾਂ ਨੇ ਸਾਥ ਦਿੱਤਾ, ਇਹਨਾਂ ਦਾ ਧੰਨਵਾਦ ਬਹੁਤ ਬਹੁਤ।
ਸਾਡੇ ਭੈਣ ਭਰਾ, ਸਾਡੇ ਭੈਣ ਭਰਾ ਚਾਰਾ ਭੈਣ ਭਰਾਵਾਂ ਦਾ, ਜਿੱਥੇ ਇਹ ਖੜਨਗੇ ਉੱਥੇ ਅਸੀਂ ਖੜਾਂਗੇ। ਜੇ ਸਾਡੇ ਨਾਲ ਖੜੇ ਨਾ ਉਵੇਂ ਅਸੀਂ ਖੜਨਾ।
ਸਾਨੂੰ ਤੇ ਇਹੀ ਚੰਗਾ ਹੈ ਕਿ ਜੇ ਸਾਨੂੰ ਇਹ ਥਾਂ ਮਿਲਦੀ ਪਈ ਹੈ, ਪੱਕੀ ਮਿਲੇ, ਸਾਨੂੰ ਦੁਬਾਰਾ ਕੋਈ ਨਾ ਉਠਾਣ, ਤੇ ਇਹੀ ਮਿਹਰਬਾਨੀ ਹੈ ਸਾਡੇ ਸੇ।
ਸਾਡੇ ਬੱਚੇ ਮਰਦੇ ਸੀ, ਆ ਮਰਦੇ। ਸਾਡਾ ਇਹਨਾਂ ਨੇ ਸੋਚਿਆ, ਸਾਨੂੰ ਇਹ ਜਗ੍ਹਾ ਦਵਾਤੀ, ਸਾਡੇ ਬੱਚੇ ਬਚਾਏ, ਸਾਨੂੰ ਬਚਾਇਆ। ਸਾਨੂੰ ਮਾਰ ਦਿੰਦੀ ਸਰਕਾਰ, ਸਾਨੂੰ ਇਹਨਾਂ ਨੇ ਬਚਾਇਆ।
ਇਹਨਾਂ ਨੇ ਬਚਾਏ, ਇਹ ਨਹੀਂ।
ਪੰਜ ਪੰਜ ਪੀੜ੍ਹੀਆਂ ਬਦਲ ਗਈਆਂ ਇੱਥੇ, ਦਾਦਾ ਪਿਓ ਇੱਥੇ ਹੀ ਮਰ ਗਿਆ ਜੈਤੋ ਦੇ ਵਿੱਚ। ਅਸੀਂ ਬਹੁਤ ਪੁਰਾਣੇ ਰਹਿੰਦੇ ਹਾਂ, ਸਾਨੂੰ 50 ਸਾਲ ਤਾਂ ਇੱਥੇ ਬੈਠਿਆਂ ਨੂੰ ਹੋ ਗਏ। ਪਰਿਵਾਰ ਵੱਡੇ ਹੋਏ ਗਏ, ਖਰੀਦੀਆਂ ਨਹੀਂ ਗਈਆਂ ਥਾਵਾਂ। ਤੇ ਉਹ ਐ ਤੇ ਜਿੰਨਾ ਕੋਲ ਹੈ ਨਹੀਂ ਥਾਂ, ਇੱਥੇ ਬੈਠੇ 50 ਸਾਲ ਦੇ ਜਿੱਥੋਂ ਉਠਾਏ ਆ।
ਇੱਧਰ ਪੁੱਛੀਏ, ਸਾਰਿਆਂ ਨੂੰ ਪੁੱਛਿਆ, ਅੱਜ ਤੁਹਾਨੂੰ ਜਾਣੀ ਕਿ ਜਗ੍ਹਾ ਵੰਡ ਕੇ ਦਿੱਤੀ ਹੈ, ਕਿਵੇਂ ਲੱਗ ਰਿਹਾ?
बढ़िया लग रहा है भाई, बहुत अच्छा लग रहा है, ਚੰਗੇ
ਵੰਡ ਕੇ ਐਵੇਂ ਹੀ ਅਸੀਂ ਕਈ ਥਾਂ, ਤਿੰਨ ਥਾਂ ਉੱਠੇ ਹੈਗੇ। ਸਰਦਾਰਾਂ ਨੇ ਇਹ ਸਾਨੂੰ ਦਿਵਾਈ ਹੈ, ਕਿਸਾਨ ਏਕਤਾ ਨੇ। ਤੇ ਅਸੀਂ ਇਹੀ ਬੇਨਤੀ ਕੀਤੀ ਜਾਂਦੇ ਕਿ ਜਿਹੜਾ ਅੱਜ ਤੱਕ ਸਾਡੇ ਨਾਲ ਹੁੰਦਾ ਆਵੇ, ਅੱਗੇ ਇਹ ਗੱਲ ਨਹੀਂ ਹੋਣੀ ਚਾਹੀਦੀ। ਸਾਡੇ ਵਾਸਤੇ ਪਾਣੀ, ਬਿਜਲੀ, ਲਾਈਟ ਸਾਨੂੰ ਮਿਲਣੀ ਚਾਹੀਦੀ ਹੈ। ਹੁਣ ਅਸੀਂ ਵੇਖੋ ਸਾਡੇ ਬੱਚੇ
ਸਾਨੂੰ ਪੱਕਾ ਬਿਠਾਇਆ ਜਾਵੇ ਇੱਥੇ, ਦੁਬਾਰਾ ਨਾ ਉਠਾਇਆ ਜਾਵੇ।
ਤੇ ਸਰਦਾਰਾਂ ਨੇ ਮਦਦ ਕੀਤੀ ਹੈ, ਤਾਂ ਹੀ ਅਸੀਂ ਇੱਥੇ ਝੁੱਗੀ ਲਾਵਾਂਗੇ।
ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਗੁਰਪਾਲ ਸਿੰਘ ਨੰਗਲ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸਟੇਟ ਕਮੇਟੀ ਮੈਂਬਰ ਹਾਂ ਜੀ। ਅਸੀਂ ਤਾਂ ਇਹ ਸਮਝਦੇ ਹਾਂ ਕਿ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਤਮਗਜੇ ਮਾਰਦੀਆਂ ਇੱਥੋਂ ਦੀਆਂ ਸਰਕਾਰਾਂ ਵੀ ਇੱਥੇ ਹੁਣ ਅਸੀਂ ਬਰਾਬਰਤਾ ਲਿਆਤੀ ਹੈ, ਲੋਕ ਆਜ਼ਾਦ ਹੈ। ਜਾਣੀ ਕੁੱਲੀ, ਗੁੱਲੀ ਤੇ ਜੁੱਲੀ, ਤਿੰਨੋਂ ਲੋੜਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹ ਪੂਰੀਆਂ ਕਰਨੀਆਂ। ਤੁਸੀਂ ਦੇਖਦੇ ਹੋ ਨਾ ਇਹਨਾਂ ਕੋਲੇ ਕੁੱਲੀ ਹੈ, ਨਾ ਜੁੱਲੀ ਹੈ, ਨਾ ਇਹਨਾਂ ਕੋਲੇ ਰਹਿਣ ਵਾਸਤੇ ਘਰ ਹੈ ਤੇ ਨਾ ਇਹਨਾਂ ਦੇ ਖਾਣ ਪੀਣ ਦਾ ਕੋਈ ਪ੍ਰਬੰਧ ਹੈਗਾ। ਦੂਜੀ ਗੱਲ ਇਹ ਆ ਵੀ ਜਿਹੜਾ ਆਹ ਜਗ੍ਹਾ ਹੈ 20 ਬਾਈ 25 ਦਾ, 2 ਸਵਾ 2 ਮਰਲੇ ਦੀ ਜਗ੍ਹਾ ਬਣਦੀ ਹੈ, ਤਾਂ ਬਹੁਤ ਮਿਹਨਤ ਨਾਲ ਐਂ ਕਹਿ ਲਈਏ ਵੀ ਇਹਨੂੰ ਹਜੇ ਪੱਕੀ ਨਹੀਂ ਕਹਿ ਸਕਦੇ, ਇਹਦੇ ਵਾਸਤੇ ਵੱਡੇ ਸੰਘਰਸ਼ ਦੀ ਹੋਰ ਲੋੜ ਪੈਣੀ ਆ।
ਜਾਣੀ 2 ਮਰਲੇ ਤਾਂ ਸਰਕਾਰ ਆਪ ਮੰਨਦੀ ਰੂੜੀ ਵਾਸਤੇ, ਬਾਦਲ ਸਰਕਾਰ ਵੇਲੇ ਮਜ਼ਦੂਰਾਂ ਨੇ ਮਨਾਈ ਹੋਈ ਮੰਗ ਆ ਵੀ ਰੂੜੀਆਂ ਵਾਸਤੇ 2 ਮਰਲੇ ਦੇਣੇ ਆ। ਤੇ ਭਲਾ ਰਹਿਣ ਵਾਸਤੇ ਤੁਸੀਂ ਸੋਚੋ ਵੀ ਇਹਨਾਂ ਦੀ ਆਪਦੀਆਂ ਸਰਕਾਰੀ ਜਿਹੜੀਆਂ ਰਿਪੋਰਟਾਂ ਹੈਗੀਆਂ, ਉਹਦੇ ਮੁਤਾਬਕ 10 ਮਰਲੇ ਦਾ ਘਰ ਜਿਹੜਾ ਰਹਿਣ ਵਾਸਤੇ ਜ਼ਰੂਰੀ ਆ, ਉਦੋਂ ਘੱਟ ਨਹੀਂ ਕਹਿੰਦੇ, ਉਹ ਕਹਿੰਦੇ ਘਰ ਨਹੀਂ ਹੁੰਦਾਗਾ। ਤਾਂ ਜੇ ਇਹਨਾਂ ਦੀਆਂ ਸਰਕਾਰੀ ਰਿਪੋਰਟਾਂ ਇਹ ਕਹਿੰਦੀਆਂ ਤਾਂ ਫਿਰ ਇਹ ਇੱਕ ਤਰ੍ਹਾਂ ਨਾਲ ਸਰਕਾਰ ਦੇ ਮੂੰਹ ਤੇ ਚਪੇੜ ਆ, 2.25 ਮਰਲੇ ਦੇ ਪਲਾਟ 'ਚ ਕਿੱਥੋਂ ਰਹਿ ਪੈਣਗੇ? ਇਹਨੂੰ ਅਸੀਂ ਐਂ ਨਹੀਂ ਮੰਨਦੇ ਵੀ ਇਹਨਾਂ ਨੂੰ ਰਹਿਣ ਵਾਸਤੇ ਬਹੁਤ ਕੁਝ ਦੇਤਾ ਹੈਗਾ। ਅਸਲ ਦੇ ਵਿੱਚ ਇਹ ਆ ਵੀ ਇਹ ਸਰਕਾਰ ਦੀ ਨਾਕਾਮੀ ਹੈ, ਸਰਕਾਰ ਦੀ ਕਮਜ਼ੋਰੀ ਹੈ ਸਰਮਾਏਦਾਰਾਂ ਵਾਸਤੇ ਆ। ਤੁਸੀਂ ਦੇਖਦੇ ਹੋ ਸੇਢੇ ਵਾਲਾ, ਤੁਸੀਂ ਰਿਪੋਰਟਾਂ ਕੀਤੀਆਂ ਹੋਣੀਆਂ ਉੱਥੇ, ਜਾਣੀ ਜਿੰਨੇ ਮਜ਼ਦੂਰ ਸੀ ਸਾਰਿਆਂ ਤੋਂ ਡਾਂਗ ਦੇ ਜ਼ੋਰ ਛਡਾਇਆ ਤੇ ਜਿਹੜੇ ਸਰਮਾਏਦਾਰ ਸੀ ਉਹਨਾਂ ਨੂੰ ਹਜੇ ਤੱਕ ਕਿਸੇ ਨੇ ਹੱਥ ਨਹੀਂ ਲਾਇਆਗਾ। ਇਸੇ ਤਰ੍ਹਾਂ ਇੱਥੇ ਤੁਸੀਂ ਜੈਤੋ ਦੇ ਵਿੱਚ ਸਰਵੇ ਕਰ ਲਓ, ਲੁਧਿਆਣੇ ਵਰਗੇ ਸ਼ਹਿਰਾਂ 'ਚ ਸਰਵੇ ਕਰ ਲਓ, ਜਾਣੀ ਜਿੰਨੀਆਂ ਕੋਠੀਆਂ ਸਰਮਾਏਦਾਰਾਂ ਦੀਆਂ ਬਣੀਆਂ ਹੋਈਆਂ, ਜਾਣੀ ਉਹਨਾਂ ਦੀਆਂ ਕੋਠੀਆਂ ਪੂਰੀਆਂ ਦੀਆਂ ਪੂਰੀਆਂ ਸਰਕਾਰੀ ਜਗ੍ਹਾ ਤੇ ਬਣੀਆਂ ਹੋਈਆਂ, ਪਰ ਜੇ ਕਿਸੇ ਮਜ਼ਦੂਰ ਦਾ ਜਾਣੀ ਘਰ ਸਰਕਾਰੀ ਜਗ੍ਹਾ ਤੇ ਆ ਤਾਂ ਉਹਨੂੰ ਬਲਡੋਜ਼ਰ ਲੈ ਕੇ ਢਾਹ ਦਿੱਤਾ ਜਾਂਦਾ ਹੈਗਾ। ਇਹਦੇ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਜਿੰਨੇ ਕੇ ਬੋਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹਨਾਂ ਦੀ ਹਮਾਇਤ ਤੇ ਆਈ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵੀ ਅੱਜ ਇਹਨਾਂ ਦੀ ਹਮਾਇਤ ਤੇ ਆਏ ਹਾਂ, ਪਰ ਇਹਨਾਂ ਨੂੰ ਪੱਕੇ ਰਹਿਣ ਬਸੇਰੇ ਬਣਾਉਣ ਵਾਸਤੇ ਇਹਨਾਂ ਨੂੰ ਜਥੇਬੰਦ ਹੋਣ ਦੀ ਲੋੜ ਆ।
ਕੀ ਇਹਨਾਂ ਨੂੰ ਮਾੜੀ ਮੋਟੀ ਭਰਤ ਪਾ ਕੇ ਦਿੱਤੀ ਜਾਊਗੀ? ਜਿਵੇਂ ਵੇਖੀਏ ਥਾਂ ਦਾ ਹਾਲਤ ਬਹੁਤ ਮਾੜੀ ਹੈ, ਡਲੇ ਹੈ, ਪਾਣੀ ਹੈ, ਗੰਦਾ ਪਾਣੀ ਉਧਰ ਪਾਸੇ ਖੜਾ, ਕੀ ਇਹਨਾਂ ਨੂੰ ਭਰਤ ਪਾ ਕੇ ਮਾੜੀ ਮੋਟੀ ਦਿੱਤੀ ਜਾਊਗੀ ਤੇ ਇਦਾਂ ਹੀ ਬੈਠਣਾ ਇਹਨਾਂ ਨੂੰ ਜਾਣੀ ਕਿ ਵੀ ਬਹਿ ਜਾਓ ਤੁਸੀਂ ਆਪਦਾ ਜਿੰਨੀ ਜਿੰਨੀ ਜਗ੍ਹਾ ਉਨੀ ਉਨੀ ਭਰਤ ਪਾ ਲਓ?
ਦੇਖੋ ਜੀ, ਅੱਜ ਜਿਹੜੀ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਉਹ ਇਹ ਹੋਈ ਹੈ ਕਿ ਜਿਹੜੀ ਇੱਥੇ ਜਗ੍ਹਾ ਹੈ ਇਹਦੇ ਵਿੱਚ ਭਰਤ ਪਾ ਕੇ ਦੇਣ ਵਾਸਤੇ ਅਸੀਂ ਪਾ ਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਆ, ਅਸੀਂ ਪਾ ਦਿਆਂਗੇ ਭਰਤ।
ਪ੍ਰਸ਼ਾਸਨ ਨਾਲ ਗੱਲ ਹੋਈ ਆ?
ਹਾਂਜੀ,
ਐਸਡੀਐਮ ਸਾਹਿਬ ਕਹਿੰਦੇ ਤੇ ਤਹਿਸੀਲਦਾਰ ਸਾਹਿਬ ਕਹਿੰਦੇ?
ਐਸਡੀਐਮ ਸਾਹਿਬ ਦੇ ਬਿਹੇਵ ਦੇ ਉੱਤੇ ਤਹਿਸੀਲਦਾਰ ਸਾਹਿਬ ਨੇ ਗੱਲ ਕੀਤੀ ਆ, ਕਿਉਂਕਿ ਐਸਡੀਐਮ ਸਾਹਿਬ ਦੀ ਅੱਜ ਡਿਊਟੀ ਕਿਤੇ ਇਹਨਾਂ ਦੀ ਇਲੈਕਸ਼ਨ ਡਿਊਟੀਆਂ ਉਹਦੀ ਟ੍ਰੇਨਿੰਗ ਲੱਗੀ ਹੋਈ ਹੈ, ਉਹ ਹੈ ਨਹੀਂ ਸੀ। ਉਹ ਕਹਿੰਦੇ ਐਸਡੀਐਮ ਸਾਹਿਬ ਨੇ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਉਹਨਾਂ ਦੇ ਅਧਿਕਾਰ ਤੌਰ ਤੇ ਜਾਣੀ ਤਹਿਸੀਲਦਾਰ ਸਾਹਿਬ ਨੇ ਭਰੋਸਾ ਦਵਾਇਆ ਤੇ ਤਾਂ ਹੀ ਅਸੀਂ ਇਹਨਾਂ ਨੂੰ ਬਿਠਾਉਣ ਲੱਗੇ।
ਅੱਜ ਤੁਸੀਂ ਕੱਲ ਯਾਨੀ ਕਿ ਰੌਲਾ ਪਾ ਰਹੇ ਸੀ ਸਾਡੀਆਂ ਝੁੱਗੀਆਂ ਜਾਣੀ ਕਿ ਚੁਕਾਈਆਂ ਜਾ ਰਹੀਆਂ, ਸਾਨੂੰ ਜਗ੍ਹਾ ਨਹੀਂ ਦਿੱਤੀ, ਅੱਜ ਤੁਹਾਨੂੰ ਜਗ੍ਹਾ ਮਿਲ ਗਈ ਹੈ, ਕਿਸਾਨ ਜਥੇਬੰਦੀ ਵੱਲੋਂ ਦਵਾ ਦਿੱਤੀ ਗਈ ਹੈ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਚੰਗਾ ਲੱਗਦਾ ਜੀ। ਅਸੀਂ ਤਾਂ ਉਹਨਾਂ ਨੂੰ ਆਖਾਂਗੇ ਰੱਬ ਨੇ ਸਾਡੇ ਲਈ ਮਸੀਹੇ ਭੇਜੇ ਸੀ ਜਿਹੜੇ ਸਾਡੀ ਮਦਦ ਕਰੇ ਗਰੀਬਾਂ ਦੀ। ਇੱਥੋਂ ਦਾ ਮੰਡੀ ਦਾ ਬੰਦਾ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਝੁੱਕੇ ਫਿਰਦੇ ਭੁੱਖੇ ਤਿਹਾਏ ਫਿਰਦੇ ਸੀ। ਕਿਸਾਨ ਆਏ ਤਾਂ ਸਾਡੀ ਮਦਦ ਹੋਈ ਜੀ, ਕਿਸਾਨਾਂ ਬਿਨਾਂ ਸਾਡਾ ਇੱਥੇ ਮੰਡੀ ਤੋਂ ਕੋਈ ਨਹੀਂ ਆਇਆ ਜੀ।
ਨਹੀਂ, ਹੁਣ ਉਹ ਲੋਕ ਤੁਹਾਡੇ ਕੋਲੇ ਵੋਟਾਂ ਲੈਣ ਆਉਣਗੇ, ਅੱਗੇ ਵੋਟਾਂ ਆ ਰਹੀਆਂ, ਤੁਸੀਂ ਗਰੀਬ ਲੋਕ, ਮੈਂ ਤੁਹਾਨੂੰ ਅੱਗੇ ਵੀ ਇਹੀ ਗੱਲ ਕਹਿੰਦਾ, ਤੁਸੀਂ ਬਿਰ ਜਾਂਦੇ, ਥੋੜੇ ਜਿਹੇ ਪੈਸੇ ਪਿੱਛੇ ਬਿਰ ਜਾਂਦੇ ਆ, ਕਿ ਉਹ ਜਦੋਂ ਵੋਟਾਂ ਲੈਣ ਆਉਣਗੇ, ਚੁੱਪ ਕਰ ਜਾਓ ਇੱਕ ਮਿੰਟ, ਜਦੋਂ ਵੋਟਾਂ ਲੈਣ ਆਉਣਗੇ ਫਿਰ ਤੁਸੀਂ ਉਹਨਾਂ ਨੂੰ ਕੀ ਅਗਲਾ ਸ਼ਬਦ ਦੱਸੋਗੇ?
ਅਸੀਂ ਵੋਟਾਂ ਪਾਉਣੀਆਂ ਹੀ ਨਹੀਂ, ਨਾ ਹੀ ਤੁਸੀਂ ਸਾਡੇ ਮਦਦ ਨਾਲ ਅੱਗੇ ਹੋਏ ਤੇ ਨਹੀਂ ਅਸੀਂ ਵੋਟਾਂ ਦੇਣੀਆਂ। ਹੁਣ ਜਿੱਥੇ ਕਿਸਾਨ ਆਖਣਗੇ ਉੱਥੇ ਵੋਟਾਂ ਦੇਵਾਂਗੇ, ਜਿੱਥੇ ਕਿਸਾਨ ਆਖਾਂਗੇ ਉੱਥੇ ਵੋਟਾਂ ਦੇਵਾਂਗੇ ਅਸੀਂ। ਅਸੀਂ ਜਿਹੜੇ ਸਾਡੇ ਵੋਟਾਂ ਵਾਲੇ ਸੀ, ਅਸੀਂ ਉਹਨਾਂ ਦੇ ਨਾ ਉਹ ਸਾਡੇ ਨਾਲ ਆ ਕੇ ਖੜੇ ਹੋਏ ਤੇ ਨਾ ਅਸੀਂ ਉਹਨਾਂ ਨੂੰ ਵੋਟਾਂ ਦੇਣੀਆਂ ਜੀ।
ਹੁਣ ਸਾਨੂੰ ਤਾਂ ਚੰਗਾ ਲੱਗੀ ਜਾਂਦਾ, ਸਾਡੀ ਮਦਦ ਪਿੰਡ ਵਾਲਿਆਂ ਨੇ ਕੀਤੀ, ਸ਼ਹਿਰ ਦਿਆਂ ਨੇ ਕੋਈ ਨਹੀਂ ਕੀਤੀ। ਸਾਨੂੰ ਤਾਂ ਬਾਹਰ ਕੱਢ ਕੱਢ ਕੇ ਸਿੱਟੀ ਜਾਂਦੇ ਸੀ ਕੁੱਤੇ ਬਿੱਲਿਆਂ ਵਾਂਗੂ, ਤੇ ਅਸੀਂ ਡਰ ਵੀ ਗਏ ਸੀ, ਅਸੀਂ ਡਰ ਗਏ ਸੀ ਜੀ ਸਾਰੇ।
ਜੇਕਰ ਇਹ ਕਿਸਾਨ ਤੁਹਾਡੇ ਨਾਲ ਨਾ ਖੜਦੇ ਫੇਰ ਕੀ ਹੁੰਦਾ?
ਫਿਰ ਸਾਨੂੰ ਮਿਲਣੀ ਨਹੀਂ ਸੀ। ਇਹ ਤਾਂ ਸਾਨੂੰ ਕੁੱਤਿਆਂ ਵਾਂਗੂ ਭੱਜ ਸਿੱਟਤਾ ਸੀ। ਸਾਨੂੰ ਕਿਸਾਨ ਨਾ ਹੁੰਦੇ ਤਾਂ ਸਾਨੂੰ ਕੁਝ ਨਹੀਂ ਮਿਲਣਾ ਸੀ ਜੀ। ਹੁਣ ਸਾਡੇ ਲਈ ਇਹ ਤਾਂ ਰੱਬ ਹੈ ਕਿਸਾਨ। ਅਸੀਂ ਤਾਂ ਰੱਬ ਵਾਂਗੂ ਪੂਜਾਂਗੇ ਕਿ ਵੀ ਸਾਡੀ ਗਰੀਬਾਂ ਦੇ ਇੱਥੇ ਲਾਤਾ, ਠੱਡਾ ਲੱਗ ਗਿਆ ਸਾਡਾ। ਜੇ ਲਿਖਣਗੇ ਗਰੀਬ, ਉਹ ਦੁਆਵਾਂ ਹੀ ਦੇਣਗੇ, ਬੱਚੇ ਸੁਖੀ ਰਹਿਣਗੇ।
ਜਿਹੜਾ ਤੁਹਾਨੂੰ ਹੁਣ ਪਲਾਟ ਕੱਟ ਕੇ ਦਿੱਤਾ 25 ਬਾਈ 20 ਦਾ, ਕੀ ਤੁਹਾਨੂੰ ਹੁਣ ਇੰਨਾ ਬਹੁਤ ਆ ਪਲਾਟ, ਥੋੜਾ ਤਾਂ ਨਹੀਂ ਲੱਗ ਰਿਹਾ?
ਹੈ ਤਾਂ ਥੋੜਾ ਹੀ ਜੀ, ਤੇ ਫਿਰ ਅਸੀਂ ਤਾਂ ਕਿਸਾਨਾਂ ਤੇ ਭਰੋਸਾ ਕੀਤਾ।
ਸਬਰ ਆ ਜਾਨੀ ਕਿ ਇੱਥੇ ਤੁਹਾਨੂੰ?
ਹਾਂਜੀ, ਹੁਣ ਸਾਨੂੰ ਘਰ ਵੀ ਪਵਾ ਕੇ ਦੇਣ।